ਅੱਜ ਸਿੱਧੂ ਮੂਸੇਵਾਲਾ ਦਾ ਜਨਮ ਦਿਨ ਹੈ, ਤਾਂ ਜਿੱਥੇ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ ਨੇ, ਸਿੱਧੂ ਦੇ ਪੁਰਾਣੇ ਘਰ ਦੇ ਵਿੱਚ ਰੌਣਕਾਂ ਲੱਗੀਆਂ ਨੇ, ਤਾਂ ਉੱਥੇ ਇੱਥੇ ਵੀ ਸਜਾਵਟ ਕੀਤੀ ਗਈ ਹੈ ਜਿੱਥੇ ਸਿੱਧੂ ਮੂਸੇਵਾਲਾ ਦੀ ਸਮਾਧ ਹੈ। ਤਾਂ ਦੂਰੋਂ ਦੂਰੋਂ ਲੋਕ ਇੱਥੇ ਆ ਰਹੇ ਨੇ ਤੇ ਇੱਥੇ ਇੱਕ ਬਹੁਤ ਵਧੀਆ ਜਿਹੜਾ ਅਰੇਂਜਮੈਂਟ ਕੀਤਾ ਗਿਆ, ਜਿਹੜਾ ਵੀ ਇੱਥੇ ਪਹੁੰਚ ਰਿਹਾ। ਬਿਲਕੁਲ ਸਾਹਮਣੇ ਇੱਕ ਠੰਡੇ ਠੰਡੇ ਮਿੱਠੇ ਪਾਣੀ ਦੀ ਜਿਹੜੀ ਛਬੀਲ ਲਾਈ ਗਈ ਹੈ, ਠੰਡਾ ਮਿੱਠਾ ਪਾਣੀ ਜਿਹੜਾ ਵਰਤਾਇਆ ਜਾ ਰਿਹਾ। ਤਾਂ ਕੁਝ ਲੋਕ ਇੱਥੇ, ਕੁਝ ਨੌਜਵਾਨ ਤੇ ਕੁਝ ਲੋਕ ਵੀ ਇੱਥੇ ਪਹੁੰਚ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਇਹਨਾਂ ਨਾਲ। ਕਿੱਥੋਂ ਆਏ ਜੀ ਤੁਸੀਂ?
ਲੁਧਿਆਣੇ ਤੋਂ ਜੀ।
ਪਹਿਲੀ ਵਾਰ ਆ ਰਹੇ ਹੋ ਜਾਂ ਪਹਿਲਾਂ ਵੀ ਆਏ ਹੋ?
ਇੱਕ ਵਾਰ ਪਹਿਲਾਂ ਆਏ ਸੀ, ਇੱਕ ਵਾਰ ਹੁਣ ਆਏ।
ਅੱਜ ਕਿਵੇਂ ਦਿਲ ਕੀਤਾ ਫਿਰ ਇੱਥੇ ਆਉਣ ਨੂੰ?
ਲੰਘੇ ਜਾਂਦੇ ਸੀ, ਅਸੀਂ ਕਿਹਾ ਵੀ ਚੱਲ ਹੋ ਕੇ ਜਾਈਏ। ਜੱਟ ਦੀ ਚੜ੍ਹਾਈ ਸੀ ਟਿੱਬਿਆਂ ਦਾ।
ਤੁਸੀਂ ਵੀ ਸੁਣਦੇ ਹੁੰਦੇ ਸੀ?
ਸੁਣਦੇ ਸੀ, ਤਾਂ ਹੀ ਤਾਂ ਆਏ ਹਾਂ ਜੀ।
ਤੇ ਅੱਜ ਜਨਮ ਦਿਨ ਹੈ ਸਿੱਧੂ ਮੂਸੇਵਾਲੇ ਦਾ, ਕੁਝ ਕਹਿਣਾ ਚਾਹੋਗੇ?
ਬਸ ਬੰਦੇ ਚਲੇ ਗਏ ਜੀ, ਪੰਜਾਬ ਦਾ ਹੀਰਾ ਬੰਦਾ ਸੀ।
ਭਾਈ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਲਾਗੇ ਹੈ ਪਿੰਡ ਦੇ।
ਲੱਗੇ ਹੋ?
ਹਾਂਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਤਾਂ ਗਿੱਦੜਬਾਹਾ ਤੋਂ ਆਏ ਹਾਂ ਜੀ।
ਗਿੱਦੜਬਾਹਾ ਤੋਂ ਆਏ ਹੋ?
ਹਾਂਜੀ।
ਲੁਧਿਆਣੇ ਲੱਗੇ ਹੋ?
ਨਾ ਜੀ, ਆਪਣਾ ਇੱਧਰ ਮੁਕਤਸਰ ਏਰੀਏ 'ਚੋਂ।
ਅੱਛਾ, ਮੁਕਤਸਰ ਇੱਧਰ ਵੀ ਹੈਗਾ ਇੱਕ।
ਹਾਂਜੀ ਹਾਂਜੀ।
ਅੱਛਾ, ਤੇ ਪਹਿਲੋਂ ਵੀ ਆਏ ਹੋ ਜਾਂ ਪਹਿਲੀ ਵਾਰ ਆਏ ਹੋ?
ਪਹਿਲੀ ਵਾਰੀ ਆਏ ਹਾਂ ਜੀ। ਹਾਂਜੀ, ਉਹ ਅਸੀਂ ਆਖਿਆ ਜੀ ਜਾ ਆਈਏ ਜੀ, ਆ ਕੇ ਨਹੀਂ ਗਏ ਸੀ ਪਹਿਲਾਂ, ਸਾਡੇ ਤੋਂ ਆਇਆ ਨਹੀਂ ਗਿਆ ਜੀ, ਤਾਂ ਕਰਕੇ ਜੀ।
ਤੁਸੀਂ ਵੀ ਪਹਿਲੀ ਵਾਰ ਆਏ ਹੋ?
ਹਾਂਜੀ, ਨਾਲ ਹੀ ਆਏ ਹਾਂ ਜੀ। ਹਾਂਜੀ।
ਦੋਨੇ ਜਣੇ ਆਏ ਨੇ?
ਹਾਂਜੀ।
ਜੀ, ਤੇ ਸਿੱਧੂ ਦੇ ਫੈਨ ਹੋ?
ਹਾਂਜੀ, ਬਹੁਤ ਗਾਣੇ ਸੁਣਦੇ ਸੀ ਉਹਨਾਂ ਦੇ, ਬਹੁਤ ਗਾਣੇ ਸੁਣਦੇ ਸੀ ਉਹਨਾਂ ਦੇ।
ਅੱਛਾ, ਗਾਣੇ ਤਾਂ ਸੁਣੀ ਤੇ ਜੋ ਸੋਚ ਸੀਗੀ ਉਹਨਾਂ ਦੀ, ਉਸ ਤੇ ਸੋਚ ਤੇ ਵੀ ਚੱਲਦੇ ਹੋ?
ਹਾਂਜੀ ਹਾਂਜੀ।
ਕੀ ਸੋਚ ਸੀ ਸਿੱਧੂ ਦੀ? ਨਹੀਂ ਪਤਾ?
ਨਹੀਂ।
ਐਵੇਂ ਕਹਿ ਦਿੱਤਾ ਵੈਸੇ ਵੈਸੇ ਹੀ?
ਨਹੀਂ, ਉਹ ਪਸੰਦ ਕਰਦੇ ਸੀ ਸਿੱਧੂ ਮੂਸੇਵਾਲੇ ਨੂੰ।
ਪਸੰਦ ਤਾਂ ਹਰ ਕੋਈ ਕਰਦਾ ਨਾ, ਸਿੱਧੂ ਦੀ ਸੋਚ ਕੀ ਸੀਗੀ? ਐ ਨਹੀਂ ਹੁੰਦਾ, ਐ ਹਵਾ 'ਚ ਨਹੀਂ ਤੀਰ ਛੱਡੀ ਦੇ। ਪਹਿਲਾਂ ਇਕੱਲੀ ਗਾਇਕੀ ਦੇ ਨਹੀਂ, ਜੋ ਸੋਚ ਹੁੰਦੀ ਸਾਨੂੰ ਸੋਚ ਦੇ ਹਿਸਾਬ ਨਾਲ ਵੀ ਤੁਰਨਾ ਚਾਹੀਦਾ। ਤੇ ਇੱਧਰ ਵੀ ਬਾਈ ਹੁਣੀ ਆਏ ਨੇ, ਇੱਧਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਾਈ ਜੀ, ਕਿੱਥੋਂ ਆਏ ਤੁਸੀਂ?
ਮੈਂ ਇੱਥੋਂ ਡਿਸਟ੍ਰਿਕਟ ਮਾਨਸਾ ਤੋਂ ਜੀ, ਪਿੰਡ ਜਵਾਰਕੇ।
ਅੱਛਾ, ਜਵਾਰਕੇ।
ਹਾਂਜੀ।
ਜਵਾਰਕੇ ਵੀ ਸਿੱਧੂ ਬਾਈ ਨੂੰ ਗੋਲੀਆਂ ਵੱਜੀਆਂ ਸੀਗੀਆਂ ਉੱਥੇ, ਤੇ ਪਹਿਲੋਂ ਮੈਨੂੰ ਲੱਗਦਾ ਫਿਰ ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋਣੇ।
ਹਾਂਜੀ, ਇੱਥੇ ਜਦੋਂ ਟਾਈਮ ਮਿਲਦਾ ਉਦੋਂ ਆ ਜਾਈਦਾ ਜੀ ਦਰਸ਼ਨ ਕਰਨ। ਬਾਕੀ ਅਸੀਂ ਇਕੱਠੇ ਪੜ੍ਹੇ ਹੋਏ ਹਾਂ ਜੀ, ਮੇਰਾ ਬਚਪਨ ਦਾ ਦੋਸਤ ਹੈ ਜੀ।
ਸਿੱਧੂ?
ਹਾਂਜੀ ਹਾਂਜੀ।
ਕਿਵੇਂ ਦਾ ਸੁਭਾਅ ਸੀਗਾ ਬਾਈ ਦਾ, ਜੋ ਤੁਸੀਂ ਕਿਉਂਕਿ ਬਚਪਨ ਤੋਂ ਜਾਣਦੇ ਹੋ?
ਬਹੁਤ ਵਧੀਆ ਜੀ, ਅਤੇ ਸਾਡੀਆਂ ਕਲਚਰ ਐਕਟੀਵਿਟੀਜ਼ ਹੁੰਦੀਆਂ ਹੁੰਦੀਆਂ ਸੀ ਅਤੇ ਮੈਨੂੰ ਜ਼ਿਆਦਾ ਇਹਨੇ ਫਸਟ ਟਾਈਮ ਪਾਰਟੀਸਪੇਟ ਕੀਤਾ ਅਤੇ ਇਹਨੇ ਵਾਰ ਗਾਈ ਸੀਗੀ ਅਤੇ ਅਸੀਂ ਤਿੰਨ ਜਣੇ ਸੀ ਉਹਦੇ ਵਿੱਚ। ਅਤੇ ਮਤਲਬ ਇਹਨੂੰ ਸ਼ੁਰੂ ਤੋਂ ਹੀ ਹੈਗਾ ਸੀਗਾ ਮਿਊਜ਼ਿਕ ਦੇ ਵਿੱਚ। ਹਾਂ, ਸਾਨੂੰ ਜਿਵੇਂ ਇਕੱਠਾ ਸਾਡਾ ਗਰੁੱਪ ਹੁੰਦਾ ਸੀ ਨਾ।
ਕਿੰਨੇ ਕੁ ਮੁੰਡੇ ਹੁੰਦੇ ਸੀ ਗਰੁੱਪ ਦੇ ਵਿੱਚ?
ਨਹੀਂ, ਉਹ ਨਹੀਂ, ਜਿਹੜਾ ਕਲਚਰ ਐਕਟੀਵਿਟੀਜ਼ ਵਾਲਾ ਗਰੁੱਪ ਹੁੰਦਾ ਸੀ, ਮਤਲਬ ਉਹ 'ਚ ਟੀਮ ਹੁੰਦੀ ਸਾਡੀ 15 ਕੁ ਜਣਿਆਂ ਦੀ।
ਤੁਸੀਂ ਵੀ ਨਾਲ ਗਾਉਂਦੇ ਸੀਗੇ?
ਹਾਂ, ਅਸੀਂ ਵਾਰ ਇਕੱਠੇ ਨੇ ਗਾਈ ਹੈ।
ਅੱਛਾ।
ਪਰ ਸਾਡਾ ਇੱਕ ਪਲੇਅ ਸੀਗਾ ਅਤੇ ਉਹਦੇ ਸਾਰੇ ਪਲੇਅ ਵਾਲਿਆਂ ਨੂੰ ਸਾਨੂੰ ਗਾਣੇ ਸੁਣਾਉਂਦਾ ਹੁੰਦਾ ਸੀਗਾ ਅਤੇ ਸਾਨੂੰ ਇਹਨੇ ਕਹਿਣਾ ਵੀ ਮੈਨੂੰ ਗਾਣਾ ਦੱਸੋ ਵੀ ਕਿਹੜਾ ਸੁਣਾਵਾਂ ਤੁਹਾਨੂੰ। ਅਤੇ ਉਦੋਂ ਇੱਕ ਤਾਂ ਇਹ ਲੱਖ ਪਰਦੇਸੀ ਹੋਈਏ ਅਤੇ ਇੱਕ ਛੱਲਾ ਗਾਣਾ ਸਭ ਤੋਂ ਵੱਧ ਸੁਣਾਉਂਦਾ ਹੁੰਦਾ ਸੀ। ਹਾਂ, ਹਾਂਜੀ ਹਾਂਜੀ ਹਾਂਜੀ।
ਗੁਰਦਾਸ ਮਾਨ ਸਾਹਿਬ ਦਾ।
ਅਤੇ ਬਾਕੀ ਉਦੋਂ ਬਾਅਦ ਫਿਰ ਕਾਲਜ ਉਸ ਤਰ੍ਹਾਂ ਚੱਲਦਾ ਗਿਆ ਸਿਸਟਮ, ਇਹ ਪਾਰਟੀਸਪੇਟ ਕਰਦਾ ਰਿਹਾ। ਬਾਕੀ ਜਿਵੇਂ ਜੱਟਾਂ ਦੇ ਮੁੰਡੇ ਹੁੰਦੇ ਸੀ, ਚੱਲ ਆਪਾਂ ਨੂੰ ਪੇਰੈਂਟਸ ਦਾ ਥੋੜ੍ਹਾ ਜਿਹਾ ਉਹ ਹੁੰਦਾ।
ਹਾਂ ਵੀ ਬਾਹਰ ਚੱਲੀਏ ਵੀ।
ਨਹੀਂ, ਬਾਹਰ ਨਹੀਂ, ਵੀ ਤੁਸੀਂ ਨੌਕਰੀ ਲਓ ਵੀ ਇੱਧਰ ਨਾ ਆਓ। ਬਾਕੀ ਬਾਹਰ ਜਾ ਕੇ ਸਾਰਿਆਂ ਨੂੰ ਪਤਾ, ਫਿਰ ਇਹਦੇ ਗਾਣੇ ਗੂਣੇ ਆਏ ਅਤੇ ਵਧੀਆ ਚੱਲ ਗਏ ਜੀ।
ਤੇ ਜਦੋਂ ਪਹਿਲਾ ਗਾਣਾ ਹਿੱਟ ਹੋਇਆ ਸੀਗਾ ਸੋ ਹਾਈ, ਤੇ ਉਦੋਂ ਫਿਰ ਕੀ ਮਾਹੌਲ ਸੀਗਾ?
ਹਾਂਜੀ,
ਫੋਨ ਫਾਨ ਕੀਤੇ, ਕਾਲਾਂ ਕੁਲਾਂ ਆਈਆਂ ਸੀਗੀਆਂ ਉਦੋਂ, ਫਿਰ ਗੱਲਾਂ ਬਾਤਾਂ ਕੀਤੀਆਂ?
ਸੋ ਹਾਈ ਜਦੋਂ ਹਿੱਟ ਹੋਇਆ ਜੀ, ਅਸਲ 'ਚ ਮੇਰਾ ਬ੍ਰਦਰ ਹੈ ਅਮਨ, ਮਤਲਬ ਉਹ ਵੀ ਫਰੈਂਡ ਹੈ ਇਹਦਾ, ਉਹ ਕੈਨੇਡਾ ਹੈਗਾ। ਤਾਂ ਉਹਨੇ ਮੈਨੂੰ ਆ ਕੇ ਦੱਸਿਆ ਵੀ ਆਪਣੇ ਐਂ ਕਰਕੇ ਜਿਹੜਾ ਦੋਸਤ ਹੁੰਦਾ ਸੀ ਉਹਦਾ ਗਾਣਾ ਆਇਆ। ਚਲੋ ਆਪਣਾ ਪੜ੍ਹਾਈ 'ਚ ਥੋੜ੍ਹਾ ਜਿਹਾ ਧਿਆਨ ਹੁੰਦਾ ਤਾਂ ਗਾਣਾ ਸੁਣਿਆ ਅਤੇ ਉਹ ਫਿਰ ਹਿੱਟ ਹੋਇਆ ਗਾਣਾ। ਫਿਰ ਇਹਦੇ ਮਤਲਬ ਤਾਏ ਦਾ ਬੇਟਾ ਜਿਹੜਾ ਜਸ਼ਨ ਆ, ਉਹ ਵੀ ਕੈਨੇਡਾ ਹੈ, ਉਹ ਵੀ ਆਪਣਾ ਮਿੱਤਰ, ਅਸੀਂ ਇਕੱਠੇ ਹੀ ਪੜ੍ਹੇ ਹੋਏ ਹਾਂ ਸਾਰੇ ਨਾ। ਅਤੇ ਫਿਰ ਇਹਦਾ ਨੰਬਰ ਲੈ ਕੇ ਮੈਂ ਗੱਲ ਕੀਤੀ, ਫਿਰ ਇਹਨੂੰ ਵਧਾਈਆਂ ਵੀ ਦਿੱਤੀਆਂ।
ਪਛਾਣ ਲਿਆ ਸੀ?
ਹਾਂ ਹਾਂ, ਇਹ ਪਛਾਣਨ ਵਾਲੀ ਮੈਂ ਇਹਨੂੰ ਫੋਨ ਕੀਤਾ ਅਤੇ ਮੇਰਾ ਨਾਮ ਸਵਰਨਜੀਤ ਹੈ ਜੀ, ਮੈਂ ਸਵਰਨ ਬੋਲਦਾ। ਮੈਂ ਕਾਫੀ 5-6 ਸਾਲਾਂ ਬਾਅਦ ਗੱਲ ਹੋ ਰਹੀ ਸਾਡੀ, ਕਿਉਂਕਿ 10th ਤੋਂ ਬਾਅਦ ਜੋ ਕਾਲਜ ਕੂਲ ਹੁੰਦਾ ਬੰਦਾ, ਮਤਲਬ ਮੈਂ ਹੋਰ ਕਾਲਜ ਚੱਲ ਗਿਆ, ਉਹ ਹੋਰ ਕਾਲਜ ਚੱਲ ਗਿਆ, ਸਾਰੇ ਅਲੱਗ ਅਲੱਗ ਹੋ ਜਾਂਦੇ ਨੇ। ਅਤੇ ਮੈਂ ਜੋ ਨਾਂ ਲੈ ਕੇ ਕਹਿੰਦਾ ਹਾਂ ਹਾਂ ਵੀਰੇ, ਇੱਕ ਇਹ ਜਾਨ ਜਿਵੇਂ ਵਰਡ ਜ਼ਿਆਦਾ ਕਹਿੰਦਾ ਵੀਰ ਪਛਾਣ ਲਿਆ। ਅਤੇ ਫਿਰ ਜਦੋਂ ਇੱਥੇ ਆਏ ਅਸੀਂ ਮਿਲੇ ਸੀਗੇ।
ਮਿਲੇ ਸੀ?
ਹਾਂ, ਜਦੋਂ ਇੰਡੀਆ ਪਹਿਲੀ ਵਾਰੀ ਆਇਆ।
ਕਿੰਨੀ ਕੁ ਖੁਸ਼ੀ ਹੋਈ ਸੀ ਜਦੋਂ ਪਹਿਲਾ ਗਾਣਾ ਹਿੱਟ ਹੋਇਆ, ਜਦੋਂ ਤੁਹਾਡਾ ਇੱਕ ਬਚਪਨ ਦਾ ਦੋਸਤ, ਬਚਪਨ ਦਾ ਯਾਰ ਜਿਹੜਾ ਵਰਲਡ ਲੈਵਲ ਤੇ ਜਾ ਕੇ ਛਾ ਗਿਆ?
ਖੁਸ਼ੀ ਤਾਂ ਬਾਕੀ ਜੇ ਸਹੀ ਗੱਲ ਦੱਸੀ ਜੀ ਵੀ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੁੰਦੀ ਸੀ ਵੀ ਆਮ ਚਲੋ ਐਂ ਹੁੰਦਾ ਨਾ ਜੀ, ਕਈ ਵਾਰ ਜਿਵੇਂ ਸਾਰਿਆਂ ਨੂੰ ਹੁੰਦਾ ਵੀ ਆਪਾਂ ਆਹ ਸਟਾਰ ਨਾਲ ਫੋਟੋ ਕਰਾ ਲਈਏ, ਇਹ ਨਾਲ ਕਰਾ ਲਈਏ, ਇਹਦੇ ਨਾਲ ਵਾਕਈ ਦਿਲੋਂ ਐਂ ਹੁੰਦਾ ਵੀ ਫੋਟੋ ਦਾ ਨਹੀਂ ਵੀ ਇਹ ਵੀ ਆਪਣੇ ਦੋਸਤ ਦਾ ਗਾਣਾ ਆਇਆ, ਬਾਕੀ ਦਿਲੋਂ ਖੁਸ਼ੀ ਹੁੰਦੀ ਹੁੰਦੀ ਸੀ ਵੀ ਇਹਨੇ ਤਰੱਕੀ ਕੀਤੀ ਹੈ। ਇੱਕ ਜਿਵੇਂ ਲੂੰ ਕੰਡੇ ਖੜ੍ਹੇ ਵਾਲਾ ਕੰਮ ਹੁੰਦਾ ਸੀ, ਇਹਦੇ ਗਾਣੇ ਇੰਨੇ ਵਧੀਆ ਹੁੰਦੇ ਸੀਗੇ। ਅਤੇ ਫਿਰ ਇਹਦੀ ਕੈਸਟ ਆਈ ਸੀ PBX1, ਤਾਂ ਮੈਂ ਉਦੋਂ ਪ੍ਰਾਈਵੇਟ ਜੋਬ 'ਤੇ ਸੀ ਵੀ ਮੈਂ ਜਦੋਂ ਰਿਲੀਜ਼ ਹੋਈ ਮੈਂ ਰਾਸਤੇ 'ਚ ਆਉਂਦੇ ਆਉਂਦੇ ਨੇ ਸੁਣੀ ਸਾਰੀ ਕੈਸਟ। ਹਾਂ, ਇੰਨਾ ਜ਼ਿਆਦਾ ਵੀ ਐਂ ਹੁੰਦਾ ਸੀਗਾ ਵੀ ਸੁਣ ਕੇ ਦੇਖੀ, ਅਤੇ ਉਹਦੇ ਵਿੱਚ ਹੀ ਗਾਣਾ ਆਇਆ ਸੀ ਇਹਦਾ ਜਿਹੜਾ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ, ਉਹ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਿਆ ਸੀਗਾ ਉਹਦੇ ਵਿੱਚ ਜੀ। ਅਤੇ ਬਾਕੀ ਮਿਲਦੇ ਰਹਿੰਦੇ ਸੀਗੇ ਜੀ, ਵਧੀਆ ਲੱਗਦਾ ਸੀ, ਭੱਜ ਕੇ ਮਿਲਦਾ ਹੁੰਦਾ ਸੀ ਜਦੋਂ ਵੀ ਹੈ।
ਕਾਲਜ ਟਾਈਮ ਜਦੋਂ ਗਾਉਂਦੇ ਹੁੰਦੇ ਸੀ ਜਾਂ ਫੰਕਸ਼ਨ ਜਾਂ ਕੋਈ ਵੀ ਫੰਕਸ਼ਨ ਹੁੰਦਾ ਸੀਗਾ, ਉਦੋਂ ਲੱਗਦਾ ਸੀ ਕਿ ਵੀ ਸਿੱਧੂ ਐਡੇ ਲੈਵਲ ਤੇ ਚੱਲ ਜਾਏਗਾ?
ਨਹੀਂ ਕਾਲਜ
ਉਦੋਂ ਸੋਚ ਕੀ ਹੁੰਦੀ ਸੀ Sidhu ਦੀ?
ਨਹੀਂ, ਕਾਲਜ ਨਹੀਂ ਸਾਡਾ ਇਕੱਠਾ ਹੈਗਾ ਜੀ, ਅਸੀਂ ਸਕੂਲ ਤੱਕ ਹੀ ਇਕੱਠੇ ਸੀਗੇ। ਪਰ ਇਹ ਹੈ ਵੀ ਚਲੋ ਵੀ ਜਿਵੇਂ ਕਾਲਜ 'ਚ ਹੈ ਵੀ ਐਕਟੀਵਿਟੀ 'ਚ ਪਾਰਟੀਸਪੇਟ ਕਰਦਾ ਹੁੰਦਾ ਸੀਗਾ, ਪਰ ਉਹੀ ਗੱਲ ਆ ਜਾਂਦੀ ਨਾ ਫਿਰ ਜੀ, ਇਹ ਜਿਵੇਂ ਇਹਨੇ ਦੱਸਿਆ ਵੀ ਮੈਂ ਤਾਂ ਵੀ 25,000 ਰੁਪਈਆ ਲਾ ਕੇ ਗਾਣੇ ਨਾਲ ਵੀਡੀਓ ਕੀਤੀ ਹੈਗੀ, ਅਤੇ ਵੀ ਅਕਸਰ ਆਪਾਂ ਨੂੰ ਇਹ ਲੱਗਦਾ ਵੀ ਵੱਡੇ ਪ੍ਰੋਜੈਕਟ ਨੇ, 20 ਲੱਖ ਰੁਪਈਆ ਲੱਗੂ, 15 ਲੱਗੂ, ਵੀ ਸਾਡੇ ਤੋਂ ਇੰਨੇ ਅਫੋਰਡ ਨਹੀਂ ਹੋਣੇ। ਤਾਂ ਚਲੋ ਇਹਨੇ ਉਹ ਚੀਜ਼ ਵੀ ਕਰਕੇ ਦਿਖਾਈ ਵੀ ਮੈਂ ਘੱਟ ਪੈਸਿਆਂ 'ਚ ਵੀ ਆਪਦੇ ਟੈਲੈਂਟ 'ਤੇ ਅੱਗੇ ਅੱਗੇ ਆਇਆ, ਹੈ ਨਾ। ਬਾਕੀ ਇਹ ਵੀ ਚੱਲ ਇਹਨੇ ਆਪਦਾ ਇੱਕ ਹਿਸਾਬ ਨਾਲ ਵੀ ਬਾਹਰ ਜਾ ਕੇ ਆਪਦਾ ਕੰਮ ਵੀ ਪਹਿਲਾਂ ਸੈੱਟ, ਜਿਵੇਂ ਪੇਰੈਂਟਸ ਇਹਨੂੰ ਕਹਿੰਦੇ ਕਿ ਉਵੇਂ ਇਹ ਕਰਦਾ ਗਿਆ। ਸਾਰੀਆਂ ਚੀਜ਼ਾਂ ਕਰਨ ਤੋਂ ਬਾਅਦ ਇਹਨੇ ਇੱਕ ਆਪਾਂ ਜਿਵੇਂ ਪਾਰਟ ਟਾਈਮ ਜੋਬ ਕਰ ਲੈਂਦਾ ਬੰਦਾ, ਹੈ ਨਾ, ਵੀ ਉਹਨੂੰ ਇੱਕ as a part time career ਚੁਣਿਆ ਤਾਂ ਉਹ ਉਹਦੇ ਵਿੱਚ ਵਧੀਆ ਚੱਲ ਗਿਆ। ਹਾਂ, ਬਾਕੀ ਅੱਗੇ ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਹਿੱਟ ਹੁੰਦੇ ਗਏ, ਆਪ ਲਿਖਣ ਲੱਗ ਗਿਆ ਸੀ, ਵਧੀਆ ਸਾਰੇ ਵਧੀਆ ਲਿਖੇ ਨੇ ਗਾਣੇ, ਬਹੁਤ ਸੋਹਣੇ ਨੇ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਇਹ ਸੀਗੇ ਸਿੱਧੂ ਮੂਸੇਵਾਲਾ ਦੇ ਬਚਪਨ ਦੇ ਦੋਸਤ। ਸੋ ਕਈ ਯਾਦਾਂ ਸਾਡੇ ਨਾਲ ਇਹਨਾਂ ਨੇ ਸਾਂਝੀਆਂ ਕੀਤੀਆਂ ਨੇ। ਤਾਂ ਹੋਰ ਵੀ ਲੋਕ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।